ਘਰ ਦੇ ਹਾਲਾਤ ਜੀ ਬਹੁਤੇ ਠੀਕ ਨਹੀਂ ਹੈਗੇ, ਕਿਉਂਕਿ ਮੈਂ ਬਹੁਤ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ।
ਹੂੰ।
ਬਚਪਨ ਵਿੱਚ ਹੀ ਮੇਰੀ ਮਤਲਬ ਕਿ ਜਿਹੜੀ ਮੰਮੀ ਸੀ, ਉਹਨਾਂ ਦਾ ਡਿਵੋਰਸ ਹੋ ਗਿਆ ਸੀਗਾ। ਬਚਪਨ ਵਿੱਚ ਅੱਠ ਨੌ ਅੱਠ ਸਾਲ ਤੱਕ ਤਾਂ ਬੜੀ ਮਤਲਬ ਕਿ ਚੰਗੀ ਜ਼ਿੰਦਗੀ ਵੇਖੀ, ਕਿਉਂਕਿ ਵੱਡੇ ਸਕੂਲਾਂ 'ਚ ਪੜ੍ਹਿਆ। ਉਸ ਤੋਂ ਬਾਅਦ ਡਿਵੋਰਸ ਹੋ ਗਿਆ, ਸਾਰੀ ਜ਼ਿੰਮੇਵਾਰੀ ਡੈਡੀ 'ਤੇ ਪੈ ਗਈ।
ਹੂੰ।
ਡੈਡੀ ਸੀਗਾ ਮੇਰਾ ਥੋੜ੍ਹਾ ਜਿਹਾ ਇੰਨਾ ਨਹੀਂ ਪੜ੍ਹਿਆ ਸੀ, ਉਹ ਵਿਚਾਰਾ ਨਾਲੇ ਦਿਹਾੜੀ ਵੀ ਜਾਂਦਾ ਸੀ ਜੀ।
ਹਾਂ।
ਦਿਹਾੜੀ ਤੋਂ ਬਾਅਦ ਕਈ ਮਾਵਾਂ ਹੁੰਦੀਆਂ ਰੋਟੀ ਪਕਾ ਕੇ ਰੱਖ ਜਾਂਦੀਆਂ, ਉਹਨੇ ਆ ਕੇ ਤੱਤੀ ਦੁਪਹਿਰੇ ਜੰਤਰ 'ਤੇ ਰੋਟੀ ਪਕਾਉਣੀ ਜੀ।
ਹੂੰ। ਹਾਂ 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 ਹਾਂ। ਫਾਦਰ ਸਾਹਿਬ ਨੇ।
ਹਾਂਜੀ, ਫਾਦਰ ਸਾਹਿਬ ਨੇ ਨੌ ਸਾਲ ਤੱਕ ਉਹਨੇ ਮੇਰੇ ਛੋ ਜਦੋਂ ਮੇਰੀ ਮੰਮੀ ਦਾ ਡਿਵੋਰਸ ਹੋਇਆ ਸੀ, ਭੈਣ ਮੇਰੀ ਛੇ ਮਹੀਨੇ ਦੀ ਸੀ। ਤੇ ਉਸ ਤੋਂ ਬਾਅਦ ਉਹਨੇ ਉਹਨੇ ਗੁੱਤਾਂ ਕਰਕੇ ਸਕੂਲੇ ਭੇਜਣਾ ਉਹਨੂੰ, ਤੇ ਮੈਨੂੰ ਮੈਨੂੰ ਤਿਆਰ ਕਰਕੇ ਮੈਨੂੰ ਵੀ ਸਕੂਲੇ ਉਹਨੇ ਭੇਜਣਾ, ਪੜ੍ਹਾਈ ਨਹੀਂ ਛਡਾਈ, ਪੜ੍ਹਾਇਆ। ਤੇ ਉਸ ਤੋਂ ਬਾਅਦ ਡੈਡੀ, ਕਿਉਂਕਿ ਜੀਵਨ ਸਾਥੀ ਜ਼ਰੂਰ ਜ਼ਰੂਰੀ ਹੁੰਦਾ ਹਰ ਇਨਸਾਨ ਲਈ।
ਜ਼ਰੂਰੀ ਹੈ।
ਫਿਰ ਡੈਡੀ ਨੇ ਜਦੋਂ ਨੌ ਕੁ ਸਾਲ ਬਾਅਦ ਫਿਰ ਉਹਨੇ ਸੋਚਿਆ ਵੀ ਧੀ ਜਵਾਨ ਹੋਈ ਜਾਂਦੀ, ਫਿਰ ਵਿਆਹ ਕਰਾਉਣਾ ਜ਼ਰੂਰੀ ਹੈ, ਕਿਉਂਕਿ ਜਿਹੜੀ ਗੱਲ ਧੀ ਨੇ ਮਾਂ ਕੋਲ ਕਰਨੀ ਉਹ ਪਿਓ ਕੋਲ ਨਹੀਂ ਕਰ ਸਕਦੀ।
ਹੂੰ ਹੂੰ
ਫਿਰ ਉਹ ਡੈਡੀ ਨੇ ਵਿਆਹ ਕਰਾਇਆ। ਤੇ ਚਲੋ ਉਸ ਸਮੇਂ 'ਚ, ਕਿਉਂਕਿ ਬਚਪਨ 'ਚ ਬੜੀ ਤੰਗੀ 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 ਵੇਖ ਵੇਖ ਕੇ ਤਾਨੇ ਲੋਕਾਂ ਨੇ ਸੁਣਨੇ, ਬੜਾ ਬੜਾ ਕੁਝ ਬਾਈ ਮੈਂ ਦੱਸ ਨਹੀਂ ਸਕਦਾ ਚੀਜ਼ਾਂ, ਇੰਨਾ ਕੁਝ ਫੇਸ ਕੀਤਾ, ਇੰਨੇ ਲੋਕਾਂ ਨੇ ਮਤਲਬ ਕਿ ਤੋੜਿਆ।
ਹੂੰ ਹੂੰ।
ਤੇ ਉਹ ਚੀਜ਼ ਵੇਖ ਕੇ, ਗਰੀਬੀ ਗਰੀਬੀ ਦੇ ਹਾਲਾਤਾਂ ਵੇਖ ਵੇਖ ਕੇ ਵੇਖ ਵੇਖ ਕੇ, ਤੇ ਫਿਰ ਮੇਰਾ ਮਾਂ ਜਾਣ ਕਰਕੇ ਮੇਰਾ ਥੋੜ੍ਹਾ ਮੇਰਾ ਇਸ ਚੀਜ਼ ਵੱਲ ਧਿਆਨ ਆਇਆ। ਮੈਂ ਗਾਇਕੀ ਵੱਲ, ਲਿਖਤ ਵੱਲ ਮੇਰਾ ਸ਼ੁਰੂ ਤੋਂ ਹੀ, ਕਿਉਂਕਿ ਡੈਡੀ ਮੇਰਾ ਵੀ ਥੋੜ੍ਹਾ ਜਿਹਾ ਸ਼ਬਦ ਸ਼ੁਬਦ ਬਾਬੇ ਦੇ ਗਾਉਂਦਾ ਸੀ।
ਤੁਹਾਡੇ ਫਾਦਰ ਸਾਹਿਬ ਨੇ ਦੁਬਾਰੇ ਵਿਆਹ ਕਰਾਇਆ।
ਦੁਬਾਰੇ ਕਰਾਇਆ।
ਦੁਬਾਰੇ ਜਦੋਂ ਅ, ਵਿਆਹ ਕਰਾਉਂਦੇ ਨੇ ਤੁਹਾਡੇ ਫਾਦਰ ਸਾਹਿਬ, ਕਿਹੜੀ ਤੁਹਾਡੀ ਦੂਸਰੀ ਮਾਂ ਤੀ ਹੈ ਨਾ, ਉਹਦੇ ਨਾਲ ਬੌਂਡਿੰਗ ਵਧੀਆ ਬਣ ਪਾਈ?
ਹਾਂਜੀ,
ਵਧੀਆ ਮਤਲਬ ਕਿਵੇਂ ਹੁੰਦਾ ਪਿਆਰ?
ਬੌਂਡਿੰਗ ਜੀ ਪਹਿਲਾਂ ਪਹਿਲਾਂ ਤਾਂ ਕਿਉਂਕਿ ਅਸੀਂ ਇੰਨੇ ਟੁੱਟੇ ਸੀ ਹਾਲਾਤਾਂ ਤੋਂ, ਇੰਨੇ ਉਜੜੇ ਪਏ ਸੀ ਨਾ, ਸਾਡਾ ਸਾਨੂੰ ਕਿਸੇ 'ਤੇ ਵਿਸ਼ਵਾਸ ਹੀ ਨਹੀਂ ਆਉਂਦਾ ਸੀ।
ਹੂੰ
ਤੇ ਦੂਸਰੀ ਮਾਂ ਨੂੰ ਮੈਂ ਝੂਠ ਨਹੀਂ ਮਾਰਦਾ, ਦੂਸਰੀ ਮਾਂ 'ਤੇ ਵੀ ਮੈਨੂੰ ਮਤਲਬ ਕਿ ਇੰਨਾ ਨਹੀਂ ਮੋਹ ਹੁੰਦਾ ਸੀ। ਬਾਕੀ ਹੌਲੀ ਹੌਲੀ ਜਿਵੇਂ ਉਹਨੇ ਸਾਨੂੰ ਪਾਲਿਆ, ਹੌਲੀ ਹੌਲੀ ਜਿਵੇਂ ਡੈਡੀ ਦਾ ਡੈਡੀ ਡੈਡੀ ਨੇ ਪਾਲਿਆ, ਫਿਰ ਮਾਂ 'ਚ ਮੋਹ ਹੋਣ ਲੱਗ ਪਈ।
ਹੂੰ
ਮਾਂ ਨੇ ਸਾਨੂੰ, ਚਲੋ ਅੱਜ ਵੀ ਉਹ ਹੁਣ ਆਇਆ ਤੁਹਾਡੇ ਕੋਲ ਮੈਂ ਜੀ ਸਵੇਰੇ ਸਾਰਾ ਚਾਹ ਬਣਾ ਕੇ ਸਭ ਕੁਝ ਮਾਂ ਨੇ ਹੁਣ ਹੁਣ ਮਾਂ ਮਤਲਬ ਕਿ ਇਹੀ ਮਾਂ ਸਾਡੀ ਇਹੀ ਸਭ ਕੁਝ ਹੈ।
ਹੂੰ।
ਤੇ ਬਾਕੀ ਜੇ ਮੈਂ ਕਹਿ ਦੇਵਾਂ ਕਿ ਮੇਰਾ ਮਾਂ ਤੇ ਮੇਰਾ ਪਿਓ, ਉਹ ਮੇਰਾ ਪਿਓ ਹੀ ਹੈ ਜੀ, ਜਿਹਨੇ ਸਾਨੂੰ ਇੱਥੋਂ ਲੈ ਕੇ ਇੱਥੇ ਕਰ ਦਿੱਤਾ ਜੀ।
ਬਿਲਕੁਲ।
ਉਹੀ ਬਹੁਤ ਹੀ।
ਅੱਛਾ, ਤੁਹਾਡੇ ਫਾਦਰ ਸਾਹਿਬ ਨੇ ਬਹੁਤ ਕਰਿਆ ਤੁਹਾਡੇ ਵਾਸਤੇ।
ਤੇ ਸ਼ਾਇਦ ਉਹ ਐਡਾ ਭਲਾ ਮਾਨਸ ਬੰਦਾ, ਨਾ ਹੀ ਉਹਨੇ ਕਦੇ ਲੜ ਕੇ ਵੇਖਿਆ ਕਿਸੇ ਨਾਲ ਜ਼ਿੰਦਗੀ 'ਚ, ਤੇ ਨਾ ਹੀ ਉਹਨੇ ਕਦੇ ਕਿਸੇ ਦਾ ਮਾੜਾ ਸੋਚਿਆ।
ਹੂੰ।
ਤੇ ਸ਼ਾਇਦ ਉਹਦੇ ਉਹਦੇ ਪੁੰਨ ਕਰਕੇ ਸ਼ਾਇਦ ਮੈਂ ਇਸ ਲਾਈਨ 'ਚ ਪਿਆ, ਸ਼ਾਇਦ ਐਡਾ ਵੱਡਾ ਕਿ ਮਾਲਕ ਦੀ ਮਿਹਰ ਨਾਲ ਮੈਂ ਬਣ ਜਾਵਾਂ ਜੀ।
ਦੋ ਭੈਣ ਭਾਈ ਸੀ ਤੁਸੀਂ ਜਦੋਂ ਡਿਵੋਰਸ ਹੁੰਦਾ ਤੁਹਾਡੀ ਮਦਰ ਦਾ?
ਦੋ ਸੀ ਹਾਂਜੀ, ਹੁਣ ਛੋਟਾ ਬ੍ਰਦਰ ਵੀ ਹੈਗਾ ਜੀ।
ਤੁਹਾਡੀ ਕਿਹੜੀ ਮਾਂ ਸੀ, ਉਹ ਹੈਗੀ ਆ ਦੁਨੀਆ 'ਚ ਜੇ?
ਹੈਗੀ।
ਕਦੇ ਉਹ ਤੋਂ ਬਾਅਦ ਉਹਨੇ ਤੁਹਾਡੇ ਨਾਲ ਕਦੇ ਗੱਲਬਾਤ ਕਰਨ ਦੀ ਬਾਈ ਨਹੀਂ ਕੋਸ਼ਿਸ਼ ਕਰੀ?
ਨਹੀਂ, ਅੱਜ ਤੋਂ ਅੱਜ ਤੋਂ ਅੱਠ ਕੁ ਸਾਲ ਪਹਿਲਾਂ ਵੀ ਆਏ ਸੀ, ਮੇਰੇ ਮਾਮੇ ਦੇ ਆਏ ਸੀ ਤੇ ਉਹ ਨੰਬਰ ਲੈ ਗਏ ਸੀ ਮੇਰਾ ਮੋਬਾਈਲ ਨੰਬਰ।
ਹਾਂ।
ਉਦੋਂ ਮੰਮੀ ਨੇ ਗੱਲ ਕੀਤੀ ਸੀ ਤੇ ਉਸ ਤੋਂ ਬਾਅਦ ਨਹੀਂ, ਮਹੀਨਾ ਕੁ ਗੱਲ ਹੋਈ, ਉਸ ਤੋਂ ਬਾਅਦ ਨਹੀਂ।
ਉਹਨਾਂ ਨੇ ਕਿਤੇ ਹੋਰ ਕਰਵਾ ਲਿਆ ਹੋਊ ਉਸ ਤੋਂ ਬਾਅਦ।
ਹਾਂਜੀ, ਹੋਰ ਕਰਾ ਲਿਆ।
ਕੋਈ ਡਿਵੋਰਸ ਹੁੰਦਾ ਜਿਹੜਾ ਕਾਰਨ ਕੀ, ਘਰ ਦੇ ਵਿੱਚ ਲੜਾਈ ਝਗੜਾ ਸੀ ਜਾਂ ਕੋਈ ਹੋਰ ਕੋਈ?
ਹਾਂਜੀ, ਬਸ ਲੜਾਈ ਝਗੜਾ ਸੀ ਕੁਛ, ਜਦੋਂ ਆਪਾਂ ਕੋਈ ਜੋ ਮਾੜੀ ਸੰਗਤੀ, ਕੋਈ ਐਸਾ ਕੋਈ ਘਰ ਦੇ ਵਿੱਚ ਕੋਈ ਬੰਦੇ ਦੇ ਇਨਸਾਨ ਦਾ ਪੈਰ ਪੈ ਜਾਵੇ, ਫਿਰ ਹੋ ਜਾਂਦੇ।
ਹੂੰ ਬਿਲਕੁਲ। ਅੱਛਾ, ਹੁਣ ਤੁਹਾਡੇ ਕਿਹੜੇ ਫਾਦਰ ਸਾਹਿਬ ਨੇ, ਹੁਣ ਕੀ ਕਰਦੇ ਨੇ ਬਾਈ?
ਹੁਣ ਬਾਈ ਹੁਣ ਉਹ ਕਿਉਂਕਿ ਤੁਹਾਨੂੰ ਦੱਸਿਆ ਸੀ, ਹੁਣ ਲੱਕ ਤੋਂ ਨਾ ਉਹਨਾਂ ਦਾ ਜਿਹੜਾ ਟਰੈਕਟਰ ਪਲਟ ਗਿਆ ਸੀ ਮੇਰੇ ਡੈਡੀ ਦੇ, ਤੇ ਉਹ ਨਾ ਜਿਹੜੇ ਮਣਕੇ ਹਿੱਲੇ ਹਿੱਲੇ ਸੀ ਉਹਨਾਂ ਦੇ।
ਹੈਂ, ਖੇਤੀਬਾੜੀ ਹੈ ਤੁਹਾਡੇ ਲਈ ਥੋੜ੍ਹੀ ਬਹੁਤ?
ਹਾਂਜੀ, ਖੇਤੀਬਾੜੀ ਕਰ ਲੈਂਦੇ।
ਅੱਛਾ, ਤੇ ਉਹ ਪਿੰਡ ਕਿਹੜਾ ਤੁਹਾਡਾ ਵੈਸੇ, ਕਿੱਥੇ ਕੁ ਪੈਂਦਾ ਇਹ?
ਪਿੰਡ ਹੀ ਫਿਰੋਜ਼ਪੁਰ ਜ਼ਿਲ੍ਹਾ, ਪਿੰਡ ਹੈਗਾ ਮਣਤਾ, ਪਿੰਡ ਦੇ ਨੇੜੇ ਤੱਲੇ ਵਾਲਾ ਪਿੰਡ ਹੈ।
ਥੱਲੇ ਵਾਲਾ ਪਿੰਡ। ਪੜ੍ਹਾਈ ਕਿੰਨੀ ਕਰੀ ਤੁਸੀਂ ਨੇ ਬਾਈ?
ਪੜ੍ਹਾਈ ਮੈਂ ਪਲੱਸ ਟੂ ਕੀਤੀ ਸੀ, ਉਸ ਤੋਂ ਬਾਅਦ ਫਿਰ ਪੜ੍ਹਨ ਜੋਗੇ ਇੰਨੇ ਨਹੀਂ ਸੀ। ਤੇ
ਤੁਹਾਡੀ ਮਾਤਾ ਜਦੋਂ ਛੱਡ ਕੇ ਜਾਂਦੀ ਆ, ਉਹਨਾਂ ਨੇ ਇਹ ਨਹੀਂ ਕਿਹਾ ਵੀ ਬੱਚੇ ਮੈਂ ਲੈ ਕੇ ਜਾਣੇ ਨੇ? ਆਪਾਂ ਦੇਖਿਆ ਆਮ ਕਦੋਂ ਡਿਵੋਰਸ ਹੁੰਦੇ ਨੇ, ਇਸੇ ਗੱਲ ਤੇ ਜ਼ਿਆਦਾ ਲੜਾਈ ਹੁੰਦੀ ਆ, ਮਾਂ ਕਹਿੰਦੀ ਆ ਬੱਚੇ ਮੇਰੇ ਕੋਲ ਰਹਿਣਾ, ਬਾਪ ਕਹਿੰਦਾ ਮੈਂ।
ਨਹੀਂ, ਮੰਮੀ ਤਾਂ ਉਦੋਂ ਸ਼ਾਇਦ ਡੈਡੀ ਦੱਸਦਾ ਸੀ ਵੀ ਉਹ ਕੁੜੀ ਕੁੜੀ ਨੂੰ ਕਹਿੰਦੀ ਸੀ, ਮੇਰੀ ਸਿਸਟਰ ਨੂੰ ਕਹਿੰਦੀ ਸੀ ਮੈਂ ਲੈ ਕੇ ਆਉਣਾ।
ਅੱਛਾ,
ਤੇ ਫਿਰ ਡੈਡੀ ਨੇ ਉਦੋਂ ਸੋ ਪੈਸਾ ਬਹੁਤ ਲੱਗਿਆ ਉਸ ਟਾਈਮ ਹੀ, ਸੋਨਾ ਸਾਨਾ ਵੇਚ ਕੇ ਡੈਡੀ ਨੇ ਫਿਰ ਮੰਮੀ ਨੇ ਪੈਸੇ ਦਿੱਤੇ ਸੀ ਉਸ ਸਮੇਂ 'ਚ।
ਉਦੋਂ ਟੁੱਟ ਗਏ ਤੁਸੀਂ ਜ਼ਿਆਦੇ, ਉਦੋਂ ਉਦੋਂ ਪਹਿਲਾਂ ਠੀਕ ਸੀ ਹਾਲਾਤ ਤੁਹਾਡੇ?
ਟੁੱਟ ਗਏ। ਉਹ ਘਰ ਦੇ ਹਾਲਾਤ ਵੀ ਸਹੀ ਸੀ, ਸਾਡਾ ਸਾਰੇ ਪਿੰਡ 'ਚ ਘਰ ਨੀਵਾਂ ਸੀ। ਤੇ ਅੱਜ ਮਾਲਕ ਦੀ ਮਿਹਰ ਨਾਲ ਚਲੋ ਅੱਜ ਥੋੜ੍ਹਾ ਜਿਹਾ ਘਰ ਸੈੱਟ ਕੀਤਾ ਜੀ।
ਠੀਕ ਕਰਿਆ ਹੁਣ। ਤੁਸੀਂ ਸਹਾਰਾ ਲਾਉਣੇ ਹੋ ਆਪਦੇ ਫਾਦਰ ਸਾਹਿਬ ਨੂੰ ਵਿੱਚ
ਹਾਂਜੀ, ਲੋਨ ਹੁਣ ਮੈਂ ਤਾਂ ਹੀ ਮੈਂ ਚੰਡੀਗੜ੍ਹ ਗਿਆ ਤੇ ਉੱਥੋਂ ਜਿੰਨੀ ਮਿਹਨਤ ਕੀਤੀ ਉਹਦੇ ਵਿੱਚੋਂ ਮੈਂ ਘਰ ਦਾ ਵੀ ਥੋੜ੍ਹਾ ਜਿਹਾ।
ਦਿੰਦੇ ਹੋ ਘਰੇ ਪੈਸਾ ਟਕਾ?
ਹਾਂਜੀ
ਕੋਈ ਬਾਪ ਤੁਹਾਡੇ ਤੋਂ ਉਮੀਦ ਰੱਖਦਾ ਵੀ ਕੁਛ ਮੁੰਡਾ ਬਣੂਗਾ, ਜਾਂ ਕੁਛ ਕਿਹਾ ਹੋਵੇ ਵੀ ਕਿਹੜੀ ਲਾਈਨ ਦੇ ਵਿੱਚ ਅੱਗੇ ਜਾ, ਜਾਂ ਗਲਤ ਲਾਈਨ 'ਚ ਪੈ ਗਿਆ ਗਾਇਕੀ ਵਾਲੀ 'ਚ, ਜਾਂ ਕੁਛ ਕਿਵੇਂ?
ਹਾਂਜੀ ਬਾਈ, ਹਾਂਜੀ ਉਹ ਮੈਨੂੰ ਸਪੋਰਟ ਕਰਦੇ। ਮੈਂ ਜਿਵੇਂ ਹੁਣ ਇੱਥੇ ਆਇਆ ਨਾ, ਮੈਂ interview ਲਈ ਵੀ ਆਇਆ ਤੇ ਡੈਡੀ ਨੇ ਮੈਨੂੰ ਇਹ ਕਿਹਾ ਵੀ ਕਿਤੇ ਚਲੇ ਜਾਈਂ, ਕੋਈ ਚੱਕਰ ਨਹੀਂ ਕਹਿੰਦਾ। ਤੇ ਉਹਨੂੰ ਉਹ ਡੈਡੀ ਨੂੰ ਮੇਰੇ ਇਹ ਹੈਗਾ ਵੀ ਇਹਦਾ ਹੋਰ ਕਿਤੇ ਮਨ ਨਹੀਂ ਲੱਗਦਾ, ਮੇਰਾ ਲੱਗਦਾ ਵੀ ਨਹੀਂ ਕਿਤੇ ਜੀ, ਚਾਹੇ ਮੈਂ ਜਿੱਡੀ ਮਰਜ਼ੀ ਕੋਈ ਨੌਕਰੀ ਕਰ ਲਵਾਂ ਜੀ, ਕਿਤੇ ਨਹੀਂ ਲੱਗਦਾ। ਮੈਂ ਬੜੇ ਕੰਮ ਕੀਤੇ ਜੀ, ਮੈਂ ਤਾਂ ਦਿਹਾੜੀ ਵੀ ਕੀਤੀ ਹੈ, ਪੈਟਰੋਲ ਪੰਪ 'ਤੇ ਵੀ ਲੱਗਾ ਰਿਹਾ ਜੀ।
ਹੂੰ
ਤੇ ਹੁਣ ਜੈਪਟੋ 'ਚ ਲੱਗਾ, ਨੌ ਘੰਟੇ ਡਿਊਟੀ ਸੀ ਤੇ ਰਾਤ ਨੂੰ ਗਿਆਰਾਂ ਵਜੇ ਮੈਂ ਜਾਂਦਾ ਸੀਗਾ ਜੀ, ਵੀ ਜਿੱਥੇ ਮੈਂ ਚਾਚੇ ਦੇ ਮੁੰਡੇ ਦੇ ਫਲੈਟ 'ਚ ਮਤਲਬ ਕਿ ਹੈਗਾ ਸੀ ਉੱਥੇ, ਉੱਥੇ ਮੈਂ ਰਹਿੰਦਾ ਸੀਗਾ, ਰਾਤ ਨੂੰ ਗਿਆਰਾਂ ਵਜੇ ਜਾਂਦਾ ਸੀ।
ਹੂੰ
ਤੇ ਉੱਥੇ ਹਿਸਾਬ ਲਾ ਲਓ ਕਈ ਵਾਰੀ ਤਾਂ ਭੁੱਖਾ ਵੀ ਸੌਣਾ ਪੈਂਦਾ ਸੀ। ਪਹਿਲਾਂ ਪੰਦਰਾਂ ਦਿਨ ਤਾਂ ਮੈਂ ਬ੍ਰੈਡ ਬਰੂਡ 'ਤੇ ਹੀ ਮਸਾਂ ਸਾਰਿਆ, ਨਹੀਂ ਰੋਟੀ ਰੋਟੀ ਵੀ ਨਹੀਂ, ਨੌ ਘੰਟੇ ਭੱਜਣਾ, ਫਿਰ ਆ ਕੇ ਕਈ ਵਾਰੀ ਮੈਂ ਰੋਟੀ ਵੀ ਨਹੀਂ ਖਾਂਦਾ ਸੀ।
ਹੂੰ ਮੈਨੂੰ ਇੱਕ ਗੱਲ ਦੱਸ, ਜਿਵੇਂ ਸੋਨੂੰ ਫਾਦਰ ਸਾਹਿਬ ਨੇ ਪਾਲਿਆ ਹੈ ਨਾ, ਕੀ ਲੱਗਦਾ ਵੀ ਜ਼ਿੰਦਗੀ ਦੇ ਵਿੱਚ ਮਾਂ, ਵੈਸੇ ਤਾਂ ਮਾਂ ਬਾਪ ਦੋਨੋਂ ਹੋਣੇ ਜ਼ਰੂਰੀ ਨੇ, ਪਰ ਬੰਦਾ ਜੇ ਇੱਕ ਸਾਰਨ ਦੀ ਘੜੀ ਆ ਜੇ ਵੀ ਮਾਂ ਤੋਂ ਬਿਨਾਂ ਸਾਰ ਸਕਦਾ ਜਾਂ ਬਾਪ ਤੋਂ ਬਿਨਾਂ, ਬਾਪ ਜ਼ਿਆਦਾ ਜ਼ਰੂਰੀ ਹੈ ਜਾਂ ਮਾਂ ਜ਼ਿਆਦਾ ਜ਼ਰੂਰੀ ਹੈ ਜ਼ਿੰਦਗੀ 'ਚ ਬੱਚੇ ਨੂੰ ਪਾਲਣ ਵਾਸਤੇ?
ਜ਼ਿੰਦਗੀ ਵਿੱਚ ਸਭ ਸਭ ਤੋਂ ਮੈਂ ਤਾਂ ਇੱਕ ਚੀਜ਼ ਕਹਿੰਦਾ ਵੀ ਦੋਨੇ ਜ਼ਰੂਰੀ ਹੈ ਜੀ।
ਉਹ ਤਾਂ ਹੈਗੀ ਨੇ, ਪਰ ਜੇ ਹਾਲਾਤ ਬਣ ਜਾਣ ਇਹ ਜਿਹੇ,
ਹਾਲਾਤ ਬਣ ਜਾਣ, ਮਾਂ ਸਾਂਭ ਲੈਂਦੀ ਹੈ ਜੀ ਬੱਚੇ ਨੂੰ। ਬਾਕੀ ਮੈਂ ਤਾਂ ਹੈਰਾਨ ਆ ਕਿ ਮੇਰੇ ਪਿਓ ਨੇ ਮਾਂ ਦਾ ਫਰਜ਼ ਵੀ ਨਿਭਾਇਆ ਤੇ ਪਿਓ ਦਾ ਫਰਜ਼ ਵੀ ਨਿਭਾਇਆ। ਧੰਨ ਹੈ ਮੇਰਾ ਪਿਓ ਜੀ, ਧੰਨ ਹੈ।
ਕੀ ਮਨ ਕਰਦਾ ਤੁਹਾਡਾ ਵੀ ਬਾਪ ਵਾਸਤੇ ਕੀ ਕੀ ਕਰਨਾ?
ਬਾਪ ਵਾਸਤੇ ਜੀ ਮੈਂ ਤਾਂ ਦੁਨੀਆ ਜਿੱਤ ਕੇ ਪੈਰਾਂ ਰੱਖਦਾ ਜੀ, ਐਂ ਦਿਲ ਕਰਦਾ ਵੀ ਐਡਾ ਵੱਡਾ ਬਣ ਜਾਵਾਂ ਕਿ ਦੁਨੀਆ ਖੜ ਖੜ ਵੇਖੇ।
ਹੂੰ ਵੀ ਜ਼ਿੰਦਗੀ ਦੀ ਕਿਹੜੀ ਸ਼ੈ ਚਾਹੀਦੀ ਦੱਸ ਬਾਪੂ, ਹੈ ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਕਿ ਮੈਂ ਸਿੱਧੂ ਬਾਈ ਵਾਲੇ ਲੈਣਾ ਸੀ, ਹਨਾ।
ਹਾਂ ਜੀ ਜੀ
ਤੇ ਹੁਣ ਮੈਨੂੰ ਗੱਲ ਕਰਦੇ ਆ ਯਾਰ, ਤੂੰ ਵਧੀਆ ਸੁਲਝਿਆ ਹੋਇਆ ਬੰਦਾ ਹੈ ਨਾ, ਕਿਵੇਂ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਦੂਸਰੇ interview ਦੇ ਵਿੱਚ, ਵਧੀਆ ਸੁਲਝਿਆ ਹੋਇਆ ਬੰਦਾ, ਇੰਨੀਆਂ ਵਧੀਆ ਗੱਲਾਂ ਕਰਦਾ। ਤੇਰਾ ਗੀਤ ਕਰਿਆ ਤਾਂ ਸਿੱਧੂ ਬਾਈ ਦੀ ਸਪੋਰਟ ਦੇ ਵਿੱਚ, ਉਸ ਤੋਂ ਇੱਕ ਕੰਟਰੋਵਰਸੀ ਜੀ ਕਿਉਂ ਬਣ ਗਈ? ਗੀਤ ਤਾਂ ਸਪੋਰਟ ਦੇ ਵਿੱਚ ਕਰਿਆ ਸੀ, ਫਿਰ ਉਹ ਗਲਤ ਪਾਸੇ ਕਿਵੇਂ ਚਲਿਆ ਜਾਂਦਾ ਗੀਤ?
ਬਸ ਉਹ ਗਾਣਾ ਮੈਂ ਕੀਤਾ ਤੇ ਕੀਤਾ ਤਾਂ ਮੈਂ ਉਸ ਇਨਸਾਫ ਲਈ ਸੀ। ਚਲੋ ਮੈਂ ਤਾਂ ਇਸੇ ਲਈ ਵੀ ਕੀਤਾ ਸੀ ਕਿ ਚਲੋ ਮੈਨੂੰ ਲੋਕ ਜਾਣਨਗੇ ਵੀ।
ਹੂੰ।
ਗਾਣਾ ਕਰ ਲਿਆ, ਗਾਣਾ ਕਰਕੇ ਮੈਂ ਉਹਨਾਂ ਦੇ ਫਾਦਰ ਕੋਲ ਗਿਆ ਸੀ। ਉਹਨਾਂ ਦੇ ਫਾਦਰ ਕੋਲ ਗਾਣਾ ਵੀ ਕਹਿਣ ਕਿਹਾ ਸੀ ਮੇਰਾ ਗਾਣਾ ਪਾ ਦਿਓ ਜੀ।
ਤੁਸੀਂ ਗਾਣਾ ਰਿਕਾਰਡ ਕਰਕੇ ਸਿੱਧੂ ਮੂਸੇਵਾਲੇ ਦੇ ਫਾਦਰ ਕੋਲ ਗਏ?
ਹਾਂਜੀ ਹਾਂਜੀ।
ਹਾਂ
ਉਹ ਕਹਿੰਦੇ ਵੀ ਮੈਂ ਗਾਣਾ ਨਹੀਂ ਪਾ ਸਕਦਾ, ਕਹਿੰਦੇ ਵੀ ਆਪਣੇ ਮਾਨਸੇ ਵਿੱਚ ਨਵੇਂ ਵਕੀਲ ਤੇ ਨਵੇਂ ਜੱਜ ਆਏ ਤੇ ਮੈਂ ਜੇ ਪਾਇਆ ਮੇਰੇ ਤੇ ਐਕਸ਼ਨ ਹੋ ਸਕਦਾ। ਕਹਿੰਦੇ ਜੀ ਆਂਦਾ ਤੂੰ ਆਪਦੇ ਚੈਨਲ ਤੇ ਗਾਣਾ ਪਾ ਲਾ, ਕਹਿੰਦਾ ਪੋਸਟਰ ਮੈਂ ਰਿਲੀਜ਼ ਕਰ ਦਾਂਗਾ ਕਹਿੰਦੇ।
ਹਾਂ। ਹੂੰ।
ਉਹ ਕਹਿੰਦੇ ਫਿਰ ਮੈਂ ਪੋਸਟਰ ਬਣਵਾ ਕੇ ਫਿਰ ਮੈਂ ਆਇਆ ਦੁਬਾਰਾ ਜੀ, ਤੇ ਉਹ ਕਹਿੰਦੇ ਵੀ ਚਲੋ ਨਹੀਂ ਮਿਲਿਆ ਗਿਆ ਕਿਉਂਕਿ ਉਹਨਾਂ ਦਾ ਸ਼ਡਿਊਲ ਬਿਜੀ ਸੀ ਥੋੜ੍ਹਾ ਜਿਹਾ।
ਹਾਂ।
ਮੈਨੂੰ ਕੋਈ ਇਹੋ ਜਿਹਾ ਕੋਈ ਗੁੱਸਾ ਨਹੀਂ ਸੀ ਤੇ ਮੈਂ ਫਿਰ ਦਮਦਮਾ ਸਾਹਿਬ ਰਾਤ ਰੁਕਿਆ, ਉੱਥੇ ਮੈਂ ਰੁਕ ਕੇ ਉੱਥੇ ਮੈਂ ਸਾਰਾ ਜੋ ਵੀ ਰੈਡੀ ਕਰਕੇ ਮੈਂ ਗਾਣਾ ਅਪਲੋਡ ਕਰਤਾ ਸੀ।
ਹੂੰ।
ਉਸ ਤੋਂ ਦੋ ਕੁਛ ਦਿਨ ਬਾਅਦ ਹੀ ਮੈਂ interview ਦੇਣ ਗਿਆ ਸੀ ਲੁਧਿਆਣੇ।
ਹੂੰ।
ਲੁਧਿਆਣੇ ਜਾ ਕੇ ਉਹਨਾਂ ਨੇ ਮੇਰਾ interview ਲਿਆ, podcast ਕੀਤਾ, ਉਹਨਾਂ ਨੇ ਮੇਰੇ ਤੋਂ ਗੱਲਾਂ ਪੁੱਛੀਆਂ ਵੀ ਤੁਸੀਂ ਉੱਥੇ ਕਿਵੇਂ ਗਏ, ਕਿੰਨਾ ਟਾਈਮ ਬੈਠੇ, ਜੋ ਉਹਦੇ ਪੁੱਛਿਆ ਮੈਂ ਦੱਸਿਆ, ਜਿਵੇਂ ਤੁਸੀਂ ਮੇਰੇ ਤੋਂ ਪੁੱਛ ਰਹੇ ਵੀ ਇਸ ਤਰ੍ਹਾਂ ਦੱਸਿਆ। ਤੇ ਉਹਨਾਂ ਨੇ ਕੀ ਕੀਤਾ, ਮੇਰਾ ਲਿਖ ਕੇ ਗਲਤ ਲਿਖ ਕੇ ਸਾਰਾ ਕੁਛ ਉੱਤੇ ਗਲਤ ਪੇਸ਼ ਕਰਕੇ ਤੇ ਲਿਖਤਾ ਵੀ ਧੋਖਾ ਮਿਲਿਆ ਡੈਡੀ ਤੋਂ, ਸਿੱਧੂ ਮੂਸੇਵਾਲੇ ਦੇ ਫਾਦਰ ਦੀ ਅਸਲੀਅਤ, ਇਹ ਗਲਤ ਲਿਖ ਕੇ ਮੈਨੂੰ ਗਲਤ ਪੇਸ਼ ਕਰਤਾ।
ਹਾਂ।
ਮੈਨੂੰ ਇਸ ਤਰ੍ਹਾਂ ਕਰਤਾ ਕਿ ਮੈਂ ਉਹਨਾਂ ਦੇ ਖਿਲਾਫ ਬੋਲਦਾ ਪਿਆ। ਕੀਤਾ ਉਹਨਾਂ ਨੇ ਫੇਮ ਦੇ ਲਈ, ਆਪਦੇ ਫੇਮ ਲਈ, ਆਪਦੇ ਪੈਸੇ ਲਈ ਕੀਤਾ, ਚੈਨਲ ਲਈ।
ਹੂੰ।
ਤੇ ਬਾਕੀ ਮੇਰੇ ਦਿਲ 'ਚ ਪਿਆਰ ਹੈ, ਉਹ ਚਲੋ ਮਾਲਕ ਜੋ ਮਰਜ਼ੀ ਉਹਨਾਂ ਨੇ ਕੀਤਾ, ਲੋਕਾਂ ਨੂੰ ਪਤਾ ਲੱਗ ਹੀ ਜਾਣਾ ਜੀ।